ਸ਼੍ਰੀ fatehgarhsahib Gurdwara ਸਾਹਿਬ ਦੇ ਸਾਹਮਣੇ ਕਾਰ ਪਾਰਕਿੰਗ ਵਿੱਚ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਰਸਾ ਸੰਭਾਲ ਗੱਤਕਾ ਮੁਕਾਬਲਾ ਮਹਾਂਪੁਰਸ਼ ਸ਼੍ਰੀ ਮਾਨ ਬਾਬਾ ਮਾਨ ਸਿੰਘ ਮੜੀਆਂ ਵਾਲੇ, ਜਥੇਦਾਰ ਭੁਪਿੰਦਰ ਸਿੰਘ ਤੇ ਜਥੇਦਾਰ ਦਵਿੰਦਰ ਸਿੰਘ ਦੀ ਅਗਵਾਈ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਗੱਤਕੇ ਮੁਕਾਬਲੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ 8 ਟੀਮਾਂ ਨੇ ਭਾਗ ਲਿਆ। ਗੱਤਕੇ ਦੇ ਜ਼ੋਹਰ ਦਿਖਾਏ ਗਏ ਅਤੇ ਗੱਤਕੇ ਦੇ ਪ੍ਰਦਰਸ਼ਨ ਦਿਖਾਏ ਗਏ। ਇਸ ਮੁਕਾਬਲੇ ਵਿੱਚ ਦੋ ਅੰਗੀ ਪ੍ਰਦਰਸ਼ਨ ਵਿੱਚ ਪਹਿਲਾ ਸਥਾਨ ਬਸਮਾ ਜਗਪ੍ਰੀਤ ਸਿੰਘ, ਦੂਸਰਾ ਸਥਾਨ ਮੰਡਿਆਣਾ ਦਲਜੀਤ ਸਿੰਘ, ਤੀਸਰਾ ਸਥਾਨ ਮੰਡੀ ਗੋਬਿੰਦਗੜ੍ਹ ਫਤਿਹ ਸਿੰਘ ਨੇ ਹਾਸਲ ਕੀਤਾ ਤੇ ਸ਼ਸਤਰ ਪ੍ਰਦਰਸ਼ਨ ਵਿੱਚ ਪਹਿਲਾ ਸਥਾਨ ਨਿਰਵੈਰ ਖਾਲਸਾ ਗੱਤਕਾ ਅਖਾੜਾ ਬਸਮਾ, ਦੂਜਾ ਸਥਾਨ ਬਾਬਾ ਬਿਧੀ ਚੰਦ ਗੱਤਕਾ ਅਖਾੜਾ ਅੰਮ੍ਰਿਤਸਰ ਸਾਹਿਬ, ਤੀਜਾ ਸਥਾਨ ਬੁੱਢਾ ਦਲ ਗੱਤਕਾ ਅਖਾੜਾ ਛੱਜਾਵਾਲ ਨੇ ਹਾਸਲ ਕੀਤਾ। ਫਤਿਹਗੜ੍ਹ ਸਾਹਿਬ ਤੋਂ ਚਰਨਪ੍ਰੀਤ ਪਨੇਸਰ ਦੀ Zero Line TV ਲਈ ਰਿਪੋਰਟ।
ਬਹੁਤ ਬਹੁਤ ਧੰਨਵਾਦ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦਾ, ਜਿਨ੍ਹਾਂ ਦੇ ਪਾਵਨ ਸਥਾਨਾਂ ਤੇ ਇਹ ਸਾਡੇ ਜੋ ਸ਼ਸਤਰ ਵਿੱਦਿਆ ਦੀਆਂ ਟੀਮਾਂ ਨੇ ਆਪਣਾ ਇਹ ਜੌਹਰ ਵਿਖਾਲੇ ਨੇ। ਮਹਾਰਾਜ ਇਹਨਾਂ ਨੂੰ ਹੋਰ ਵੀ ਬਲ ਬਖਸ਼ਿਸ਼ ਕਰਨ ਤੇ ਬਾਬਾ ਫਤਿਹ ਸਿੰਘ ਜੀ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਇਹ ਲੋਕ ਵੀ ਅਤੇ ਪਰਲੋਕ ਵੀ ਸੁਹੇਲਾ ਬਣਾਉਣ। ਸੋ ਸਾਰੇ ਵੀਰਾਂ ਦਾ, ਸਾਡੇ ਜਿਹੜੇ ਚੈਨਲ ਟੀਵੀ ਵਾਲੇ ਵੀ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰਿਆਂ ਵੀਰਾਂ ਨੂੰ, ਸਾਰੇ ਗੁਰਮੁਖਾਂ ਪਿਆਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਅਤੇ ਆਉਣ ਵਾਲੇ ਸਮਿਆਂ ਵਿੱਚ ਵੀ ਬਾਬਾ ਫਤਿਹ ਸਿੰਘ ਜੀ ਇਹ ਮਹਾਨ ਬਖਸ਼ਿਸ਼ਾਂ ਕਰਦੇ ਰਹਿਣ ਤੇ ਗੁਰੂ ਕੀ ਫੌਜ ਇਹ ਜਿਹੜੀ ਪ੍ਰਦਰਸ਼ਨੀ ਹੈ ਸ਼ਸਤਰ ਵਿੱਦਿਆ ਦੀ, ਇਹ ਕਰਕੇ ਮਹਾਰਾਜ ਦੇ ਖੁਸ਼ੀ ਪ੍ਰਾਪਤ ਕਰਨ। ਅੰਤ ਵਿੱਚ ਸਰਬੱਤ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਜੀ ਦੇ ਜਿਗਰ ਦੇ ਟੁਕੜੇ, ਮਾਤਾ ਜੀਤੋ ਜੀ ਦੇ ਲਾਲ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਮਹਾਨ ਸ਼ਹੀਦੀ ਸਥਾਨ ਤੇ, ਧੰਨ ਮਾਂ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ ਤੇ ਖਾਲਸਾ ਪੰਥ ਦੀ ਸਨਮਾਨਯੋਗ, ਆਦਰਯੋਗ ਜਥੇਬੰਦੀ ਗੁਰੂ ਨਾਨਕ ਦਲ ਬਟਾਲਾ ਵੱਲੋਂ, ਜੋ ਦਲ ਪੰਥ ਵੱਲੋਂ ਇਹ ਸਮਾਗਮ ਹੋਇਆ, ਗੱਤਕਾ ਕੰਪੀਟੀਸ਼ਨ, ਭਾਈ ਭੁਪਿੰਦਰ ਸਿੰਘ ਜੀ ਹੋਰੀਂ, ਸਾਰੇ ਸਹਿਯੋਗੀ ਗੁਰਸਿੱਖ, ਸਾਡੇ ਛੋਟੇ ਵੀਰ ਭਾਈ ਦਵਿੰਦਰ ਸਿੰਘ ਜੀ, ਨੌਜਵਾਨੀ ਨੂੰ ਬਾਣੀ ਬਾਣੇ ਨਾਲ ਜੋੜਨ ਲਈ ਤੇ ਜਿਸ ਫਿਜ਼ਾ ਵਿੱਚ ਅੱਜ ਸਾਡੇ ਬੱਚੇ ਸਾਹ ਲੈ ਰਹੇ ਆ, ਜਿਸ ਫਿਜ਼ਾ ਵਿੱਚ ਜ਼ਹਿਰ ਘੁਲ ਚੁੱਕਿਆ ਹੈ, ਉਸ ਜ਼ਹਿਰ ਤੋਂ ਬਚਾਉਣ ਵਾਸਤੇ ਉਹਨਾਂ ਦੇ ਅੰਦਰ ਦ੍ਰਿੜਤਾ ਤੇ ਆਤਮ ਵਿਸ਼ਵਾਸ ਪੈਦਾ ਕਰਨ ਲਈ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ੀ ਹੋਈ ਇਹ ਗੱਤਕੇ ਦੀ ਦਾਤ ਨੂੰ ਸੰਭਾਲਣਾ ਬੜਾ ਲਾਜ਼ਮੀ ਹੈ। ਜਦੋਂ ਪੰਥ ਦੇ ਕੋਲ ਗੱਤਕਾ ਹੋਏਗਾ ਤੇ ਦੁਨੀਆ ਦਾ ਕੋਈ ਵੀ ਜਿਹੜੇ ਪੁੱਠੇ ਸਿੱਧੇ ਆਸਣ ਨੇ, ਉਹਦਾ ਮੁਕਾਬਲਾ ਨਹੀਂ ਕਰ ਸਕਦੇ। ਇਹ ਵੱਡੀ ਕਸਰਤ ਹੈ ਸਰੀਰ ਕਰਕੇ, ਤੋ ਆਤਮ ਰੱਖਿਆ ਵੀ ਹੈ। ਜ਼ਰੂਰੀ ਹੈ ਕਿ ਪੰਥ ਧੀਆਂ ਨੂੰ ਵੀ ਤੇ ਪੁੱਤਾਂ ਨੂੰ ਵੀ ਇਸ ਵਿੱਦਿਆ ਦੇ ਵਿੱਚ ਨਿਪੁੰਨ ਕਰਨ। ਕਲਗੀਧਰ ਪਿਤਾ ਦੀ ਬਖਸ਼ਿਸ਼ ਹੈ, ਜਿਹਦੇ ਨਾਲ ਆਤਮਿਕ ਬਲ ਵੀ ਮਿਲਦਾ, ਕੇਵਲ ਸਰੀਰਕ ਸੁਰੱਖਿਆ ਹੀ ਨਹੀਂ। ਸੋ ਬਹੁਤ ਸੁਚੱਜਾ ਉਦਮ ਧੰਨ ਬਾਬਾ ਫਤਿਹ ਸਿੰਘ ਜੀ ਦੇ ਆਗਮਨ ਦਿਹਾੜੇ ਤੇ ਇਹ ਸਾਰੀ ਟੀਮ ਨੇ ਕੀਤਾ। ਤੇ ਗੁਰੂ ਸਾਹਿਬ ਜੀ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਣ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ ਕਹਿੰਦੇ ਆ ਤੇ ਪੰਥ ਨੂੰ ਨਾਲ ਬੇਨਤੀ ਕਰਦੇ ਆ ਕਿ ਸੁਚਾਰੂ ਕਾਰਜ ਜਿਹੜੇ ਹੁੰਦੇ ਆ, ਉਹਦੇ 'ਚ ਪੂਰਨ ਸਹਿਯੋਗ ਵੀ ਕਰਿਆ ਕਰੋ ਤੇ ਉਹਦੇ ਵਿੱਚ ਪਾਰਟਿਸਿਪੇਟ ਵੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ, ਅੱਜ ਟੀਮ ਨੇ ਜਿਹੜਾ ਆ ਪਹਿਲਾ ਸਥਾਨ ਹਾਸਲ ਕੀਤਾ ਆ ਤੇ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਿੰਦਰ ਸਿੰਘ ਜੀ, ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕਾ ਅਖਾੜਾ ਰਾਜਪੁਰਾ ਤੋਂ ਜੀ। ਸੋ ਸਾਡੀ ਹੀ ਟੀਮ ਹੈ ਜੀ ਪਿੰਡ ਬਾਸਮਾ ਤੋਂ, ਨਿਰਵੈਰ ਖਾਲਸਾ ਗੱਤਕਾ ਅਖਾੜਾ ਪਿੰਡ ਬਾਸਮਾ, ਜਿਨ੍ਹਾਂ ਨੇ ਅੱਜ ਪ੍ਰਦਰਸ਼ਨ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਤੇ ਫਾਈਟ ਵਿੱਚੋਂ ਵੀ ਜਗਪ੍ਰੀਤ ਸਿੰਘ ਨੇ ਬਾਸਮੇ ਵੱਲੋਂ ਅੱਜ ਪਹਿਲਾ ਸਥਾਨ ਹਾਸਲ ਕੀਤਾ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ।
ਠੀਕ ਹੈ ਜੀ। ਜਿੱਥੇ ਜਿਹੜੇ ਨੇ ਅੱਜ ਕੱਲ੍ਹ ਦੀ ਨੌਜਵਾਨੀ ਜਿਹੜੀ ਹੈ ਉਹ ਰੀਲ ਬਣਾਉਣ ਨੂੰ ਸੌਖਾ ਕੰਮ ਸਮਝਦੀ ਹੈ, ਉੱਥੇ ਇੰਨਾ ਔਖੀਲਾ ਕੰਮ ਜਿਹੜਾ ਕਰਨਾ ਆ ਤੇ ਕਿਵੇਂ ਸੰਭਵ ਮੰਨਦੇ ਹੋ ਤੁਸੀਂ?
ਵੀਰ ਜੀ, ਇਹ ਸਾਰੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੈ। ਸਾਰੇ ਸਿੰਘ ਬਹੁਤ ਹੀ ਚੜ੍ਹਦੀ ਕਲਾ 'ਚ ਮਿਹਨਤ ਕਰਦੇ ਨੇ। ਸੋ ਰੋਜ਼ ਰੋਜ਼ਾਨਾ ਇਹਨਾਂ ਨੇ 2 ਤੋਂ 3 ਘੰਟੇ ਟਾਈਮ ਇਹ ਗੁਰਦੁਆਰਾ ਸਾਹਿਬ ਜਾ ਕੇ ਨਿਤਨੇਮ ਸ਼ਾਮ ਦਾ ਕਰਨ ਤੋਂ ਬਾਅਦ ਇਹ ਸ਼ਸਤਰ ਵਿੱਦਿਆ ਦਾ ਅਖਾੜਾ ਲਾਉਂਦੇ ਨੇ ਤੇ ਉੱਥੇ ਇਹ ਪ੍ਰਦਰਸ਼ਨ ਕਰਦੇ ਤੇ ਨਾਲ ਬੱਚਿਆਂ ਨੂੰ ਸਿਖਾਉਂਦੇ ਨੇ।
ਤੇ ਅੱਜ ਕੱਲ੍ਹ ਦੀ ਨੌਜਵਾਨੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਕੱਲ੍ਹ ਦੀ ਨੌਜਵਾਨੀ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਜੀ, ਤੁਸੀਂ ਵੀਡੀਓ ਗੇਮਾਂ ਨੂੰ ਛੱਡ ਕੇ ਤੇ ਹੋਰ ਜੋ ਤੁਹਾਡੇ ਫੋਨ ਚਲਾਉਂਦੇ ਹੋ ਤੇ ਟਾਈਮ ਵਿਅਰਥ ਕਰਦੇ ਹੋ, ਉਹਦੀ ਜਗ੍ਹਾ ਜੋ ਆਪਣਾ ਸੈਲਫ ਡਿਫੈਂਸ ਹੈ, ਮਾਰਸ਼ਲ ਆਰਟ ਹੈ, ਗੱਤਕਾ, ਸਿੱਖ ਸ਼ਸਤਰ ਵਿੱਦਿਆ, ਇਹਨੂੰ ਸਿੱਖੋ ਤੇ ਆਪਣੀ ਰੱਖਿਆ ਕਰੋ ਤੇ ਤੁਸੀਂ ਹੋਰ ਕਿਸੇ ਦੀ ਵੀ ਰੱਖਿਆ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।